ਪੂਰੀ ਦੁਨੀਆ ਦੇ ਸਿੱਖਾਂ ਦੀਆਂ ਨਜ਼ਰਾਂ ਇੱਥੇ ਲੱਗੀਆਂ ਹੋਈਆਂ ਸੀ ਔਰ ਸਾਡੇ ਜਿਹੜੇ ਸਿੱਖਾਂ ਦੇ ਦੁਸ਼ਮਣ ਹੈ, ਦੁਸ਼ਮਣ ਜਮਾਤਾਂ ਦੀਆਂ ਵੀ ਨਿਗਾਹ ਲੱਗੀਆਂ ਹੋਈਆਂ ਸੀ। ਦੁਸ਼ਮਣਾਂ ਦੇ ਮਨਸੂਬੇ ਜਿਹੜੇ ਆ ਉਹ ਕਾਮਯਾਬ ਨਹੀਂ ਹੋਏ। ਸਿੱਖਾਂ ਦੇ ਵਿੱਚ ਇੱਕ ਬਹੁਤ ਵੱਡਾ ਦੁਨੀਆ ਭਰ ਦੇ ਵਿੱਚ ਇੱਕ ਸੰਦੇਸ਼ ਗਿਆ ਕਿ ਸਿੱਖਾਂ ਨੇ ਪਹਿਲੀ ਵਾਰ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਬੜੀ ਭੈ ਭਾਵਨਾ ਦੇ ਵਿੱਚ ਮਨਾਈ ਹੈ।
ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਇੱਕ ਵੱਡਾ ਟਕਰਾਅ ਹੋਣ ਤੋਂ ਅੱਜ ਟਲ ਗਿਆ, ਕਿਉਂਕਿ ਜਥੇਦਾਰ ਸਾਹਿਬ ਨੇ ਜਿਹੜਾ ਅਰਦਾਸ ਕੀਤੀ ਪਰ ਉਹਨਾਂ ਨੇ ਸਨਮਾਨ ਨਹੀਂ ਕੀਤਾ। ਸਾਡੇ ਨਾਲ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਖਾਲਸਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਕਿਵੇਂ ਦੇਖਦੇ ਹੋ, ਪਹਿਲਾਂ ਤਾਂ ਟਕਰਾਅ ਜਿਹੜਾ ਸੀ ਉਹ ਟਲ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜਦੋਂ ਦਾ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਅਸੀਂ ਜੂਨ ਚੁਰਾਸੀ ਤੋਂ ਬਾਅਦ ਮਨਾਉਣ ਲੱਗੇ ਹਾਂ, ਇਕਤਾਲੀਵੀਂ ਇਹ ਸ਼ਹੀਦੀ ਵਰ੍ਹੇਗੰਢ ਕਹਿ ਲਓ, ਸ਼ਹੀਦੀ ਸਮਾਗਮ ਕਹਿ ਲਓ। ਮੇਰਾ ਖਿਆਲ ਹੈ ਚਾਲੀ ਸਾਲਾਂ ਦੇ ਵਿੱਚ ਪਹਿਲੀ ਵਾਰ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨੀ ਸ਼ਾਂਤੀ ਨਾਲ, ਇੰਨੀ ਏਕਤਾ ਦੇ ਨਾਲ, ਇੰਨੇ ਪ੍ਰੇਮ ਦੇ ਨਾਲ ਔਰ ਸ਼ਰਧਾ ਵਿੱਚ ਭਿੱਜ ਕੇ, ਵੈਰਾਗ ਦੇ ਵਿੱਚ ਭਿੱਜ ਕੇ ਵੀਹਵੀਂ ਸਦੀ ਦੇ ਮਹਾਨ ਜਰਨੈਲ, ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ All India Sikh Students Federation, ਸ਼ਹੀਦ ਜਨਰਲ ਸਰਦਾਰ ਸੁਬੇਗ ਸਿੰਘ ਜੀ, ਸ਼ਹੀਦ ਬਾਬਾ ਠਾਰਾ ਸਿੰਘ ਜੀ, ਉਹਨਾਂ ਸਮੇਤ ਜਿੰਨੇ ਵੀ ਸਿੰਘ ਸਿੰਘਣੀਆਂ ਭੁਝੰਗੀ ਬੱਚੇ ਸ਼ਹੀਦ ਹੋਏ, ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਤੀਸਰੇ ਘੱਲੂਘਾਰੇ ਦੀ ਸ਼ਹੀਦੀ ਵਰ੍ਹੇਗੰਢ ਬੜੇ ਅਦਬ ਦੇ ਨਾਲ, ਸਤਿਕਾਰ ਨਾਲ ਮਨਾਈ ਗਈ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਦਾ ਵੀ ਇਹੀ ਸੰਦੇਸ਼ ਸੀ ਕਿ ਸਾਡੇ ਗੁਰਧਾਮਾਂ ਦਾ ਅਦਬ ਰਹਿਣਾ ਚਾਹੀਦਾ, ਉੱਥੇ ਸਨਮਾਨ ਰਹਿਣਾ ਚਾਹੀਦਾ ਔਰ ਉੱਥੇ ਕਦੇ ਵੀ ਕੋਈ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਕੌਮ ਦੇ ਵਿੱਚ ਆਪਸੀ ਟਕਰਾਅ ਬਣੇ। ਔਰ ਉਹਨਾਂ ਦਾ ਇਹ ਹਮੇਸ਼ਾ ਵਾਸਤੇ ਸੰਗਤਾਂ ਦੇ ਵਿੱਚ ਐਲਾਨੀਆ ਤੌਰ ਦੇ ਉੱਤੇ ਸੰਗਤਾਂ ਨੂੰ ਇਹ ਬੇਨਤੀਆਂ, ਇਹ ਐਲਾਨ ਕਰਦੇ ਰਹੇ ਆ। ਟਕਰਾਅ ਬਣਿਆ ਹੋਇਆ ਸੀ। ਗੁਰੂ ਸਾਹਿਬ ਧੰਨ ਗੁਰੂ ਹਰਗੋਬਿੰਦ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਕਲਾ ਵਰਤੀ ਹੈ। ਸ਼ਹੀਦਾਂ ਨੇ ਆਪ ਸਹਾਈ ਹੋ ਕੇ ਇਹ ਟਕਰਾਅ ਟਾਲਿਆ। ਪੰਥ ਵਿੱਚ ਇਕਜੁੱਟਤਾ ਨਜ਼ਰ ਆਈ ਹੈ, ਕਿਉਂਕਿ ਵੱਡੀ ਪੱਧਰ ਤੇ ਪੰਥ ਇਸੇ ਗੱਲ ਦਾ ਹੀ ਐਲਾਨ ਕਰ ਰਿਹਾ ਸੀ ਕਿ ਇਸ ਦਿਨ ਅਰਦਾਸ ਹੋਏ, ਸ਼੍ਰੀ ਮੁਖਵਾਕ ਹੋਏ, ਕੀਰਤਨ ਹੋਏ ਔਰ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਸਿਰੋਪਾਉ ਦੇ ਨਾਲ ਸਨਮਾਨਿਤ ਕਰਨ। ਇਸ ਲਈ ਬਹੁਤ ਵੱਡਾ ਸਤਿਗੁਰੂ ਮਹਾਰਾਜ ਜੀ ਦੀ ਕਿਰਪਾ, ਇਹ ਸਿਹਰਾ ਸਾਰੀ ਸੰਗਤ ਨੂੰ ਹੈ। ਔਰ ਧੰਨਵਾਦ ਹੈ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਬੜੀ ਦੂਰ ਅੰਦੇਸ਼ੀ ਨਾਲ ਬੜੀ ਇੱਕ ਮਿੰਟ, ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਦਾ, ਜਿਨ੍ਹਾਂ ਨੇ ਬੜੀ ਸਹਿਣਸ਼ੀਲਤਾ ਦੇ ਨਾਲ, ਬੜੀ ਦੂਰ ਅੰਦੇਸ਼ੀ ਦੇ ਨਾਲ ਸਾਰੇ ਪੰਥ ਨੂੰ ਇਕਜੁੱਟ ਰੱਖਣ ਲਈ ਅੱਜ ਦੇ ਪ੍ਰੋਗਰਾਮ ਨੂੰ ਸਫਲ ਬਣਾਉਣ ਵਾਸਤੇ ਬਹੁਤ ਵੱਡੀ ਉਹਨਾਂ ਨੇ ਰਾਤ ਦਿਨ ਇੱਕ ਕਰਕੇ ਭੂਮਿਕਾ ਨਿਭਾਈ ਹੈ।
ਬਾਬਾ ਜੀ, ਤੁਸੀਂ ਕਿਵੇਂ ਦੇਖਦੇ ਹੋ ਜੀ? ਜਥੇਦਾਰ ਗੜਗੱਜ ਉਹਨਾਂ ਨੂੰ ਕਿਵੇਂ ਦੇਖਦੇ ਹੋ? ਉਹਨਾਂ ਨੇ ਸਮਝਦਾਰੀ ਦਿਖਾਈ ਹੈ ਕਿ ਅਰਦਾਸ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਸਨਮਾਨ ਨਹੀਂ ਕੀਤਾ।
ਦੇਖੋ, ਮੇਰੀ ਇੱਕੋ ਬੇਨਤੀ ਹੈ ਪ੍ਰਬੰਧ ਸ਼੍ਰੋਮਣੀ ਕਮੇਟੀ ਦਾ, ਇੰਤਜ਼ਾਮ ਸ਼੍ਰੋਮਣੀ ਕਮੇਟੀ ਵੱਲੋਂ ਕੀਤੇ ਗਏ ਹੈ। ਇਸ ਕਰਕੇ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਨਾ ਚਾਹੁੰਦਾ। ਇਸ ਬਾਰੇ ਕੋਈ ਸ਼ਬਦ ਮੈਂ ਆਪਣੇ ਕੋਲੋਂ, ਕਿਉਂਕਿ ਅੱਜ ਬੜੀ ਸ਼ਾਂਤੀ ਨਾਲ ਸਿੱਖ, ਪੂਰੀ ਦੁਨੀਆ ਦੇ ਸਿੱਖਾਂ ਦੀਆਂ ਨਜ਼ਰਾਂ ਇੱਥੇ ਲੱਗੀਆਂ ਹੋਈਆਂ ਸੀ ਔਰ ਸਾਡੇ ਜਿਹੜੇ ਸਿੱਖਾਂ ਦੇ ਦੁਸ਼ਮਣ ਹੈ, ਦੁਸ਼ਮਣ ਜਮਾਤਾਂ ਦੀਆਂ ਵੀ ਨਿਗਾਹ ਲੱਗੀਆਂ ਹੋਈਆਂ ਸੀ। ਇਸ ਕਰਕੇ ਦੁਸ਼ਮਣਾਂ ਦੇ ਮਨਸੂਬੇ ਜਿਹੜੇ ਆ ਉਹ ਕਾਮਯਾਬ ਨਹੀਂ ਹੋਏ। ਸਿੱਖਾਂ ਦੇ ਵਿੱਚ ਇੱਕ ਬਹੁਤ ਵੱਡਾ ਦੁਨੀਆ ਭਰ ਦੇ ਵਿੱਚ ਇੱਕ ਸੰਦੇਸ਼ ਗਿਆ ਕਿ ਸਿੱਖਾਂ ਨੇ ਪਹਿਲੀ ਵਾਰ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਬੜੀ ਭੈ ਭਾਵਨਾ ਦੇ ਵਿੱਚ ਮਨਾਈ ਆ। ਇਸ ਤੋਂ ਵੱਡੀ ਮੈਂ ਇਸ ਸਮੇਂ ਸਮਝਦਾ ਕੋਈ ਵੱਡੀ ਕਿਰਪਾ ਹੋਰ ਕੋਈ ਨਹੀਂ ਹੈ।
ਖਾਲਸਾ ਜੀ, ਤੁਹਾਡੀ ਗੱਲ ਵੀ ਮੰਨੀ ਗਈ ਹੈ, ਇਹ ਵੀ ਦੇਖਦੇ ਹੋ, ਕਿਉਂਕਿ ਟਕਸਾਲ ਮੁਖੀ ਹੋ ਤੁਸੀਂ ਔਰ ਲਗਾਤਾਰ ਤੁਹਾਡੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਸੰਪਰਦਾਵਾਂ ਨੂੰ ਜਿਹੜੇ ਪੰਥ ਪ੍ਰਵਾਨਿਤ ਨਹੀਂ ਨੇ ਜਥੇਦਾਰ, ਉਹ ਸਨਮਾਨ ਨਾ ਕਰਨ। ਸਾਰੀਆਂ ਸੰਪਰਦਾਵਾਂ ਦੀ ਵੀ ਮੰਨੀ ਗਈ, ਤੁਹਾਡੀ ਵੀ ਮੰਨੀ ਗਈ ਹੈ।
ਨਹੀਂ, ਦੇਖੋ, ਮੈਂ ਇਹਦੇ ਵਿੱਚ ਜੇ ਕੋਈ ਮੈਂ ਇਹੋ ਜਿਹੇ ਦਾਅਵੇ ਕਰਾਂ, ਇਹ ਬੜੀ ਵੱਡੀ Ego ਹੋਏਗੀ। ਗੁਰੂ ਘਰ ਦੇ ਵਿੱਚ Ego ਪ੍ਰਵਾਨ ਨਹੀਂ ਹੈ। ਗੁਰੂ ਘਰ ਦੇ ਵਿੱਚ ਉਹੀ ਸਿੱਖ ਪ੍ਰਵਾਨ ਹੈ ਜਿਹੜਾ ਸੰਗਤ ਦੀ ਚਰਨ ਧੂੜ ਬਣ ਕੇ ਰਹਿੰਦਾ। ਮੈਂ ਸਾਰਿਆਂ ਦੀ ਚਰਨ ਧੂੜ ਤੋਂ ਵੀ ਨੀਵਾਂ, ਇਸ ਕਰਕੇ ਮੈਂ ਅਪੀਲ ਕੀਤੀ ਸੀ। ਮੈਂ ਇਹ ਸਮਝਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੀ, ਸਿੰਘ ਸਾਹਿਬਾਨਾਂ ਦੀ ਨਿਯੁਕਤੀ ਸਮੁੱਚੀਆਂ ਸਿੱਖ ਸੰਪਰਦਾਵਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸਿੰਘ ਸਭਾਵਾਂ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਕੀਤੀ ਜਾਏ, ਤਾਂ ਕਿ ਸਾਰੀ ਕੌਮ ਇਕਜੁੱਟ ਹੋ ਕੇ ਆਪਣੇ ਜਥੇਦਾਰਾਂ ਦੀ ਅਗਵਾਈ ਵਿੱਚ ਕੌਮ ਦੀ ਚੜ੍ਹਦੀ ਕਲਾ ਦੇ ਕਾਰਜ ਕਰਨ।
ਬਾਬਾ ਜੀ, ਤੁਹਾਡੀ ਫਤਿਹ ਸਾਂਝੀ ਹੋਈ ਜਥੇਦਾਰ ਗੜਗੱਜ ਹੋਣਾਂ ਨਾਲ?
ਨਹੀਂ, ਮੇਰੀ ਕਿਸੇ ਨਾਲ ਫਤਿਹ ਦੀ ਸਾਂਝ ਨਹੀਂ ਹੈ।
ਕਿਉਂਕਿ ਇੱਕ ਥਾਂ ਤੇ ਤੁਸੀਂ ਖੜੇ ਸੀ, ਇਕੱਠੇ ਖੜੇ ਸੀ ਜਦੋਂ ਅਰਦਾਸ ਹੋ ਰਹੀ ਸਾਰੇ।
ਨਹੀਂ, ਮੈਂ ਸਤਿਗੁਰੂ ਮਹਾਰਾਜ ਦੀ ਗੋਲਕ ਦੇ ਕੋਲੇ ਪਿੱਛੇ ਬੈਠਾ ਸੀ ਤੇ ਮੈਂ ਕੀਰਤਨ ਸੁਣ ਰਿਹਾ ਸੀ। ਸਮੁੱਚੇ ਰੂਪ ਦੇ ਵਿੱਚ ਮੈਂ ਸੰਗਤ ਨੂੰ ਫਤਿਹ ਬੁਲਾਈ ਹੈ। ਇਸ ਕਰਕੇ ਕੋਈ ਇਹੋ ਜਿਹੀ ਗੱਲ ਜਿਹੜੀ ਹੈਗੀ ਹੈ।
ਟਾਸਕ ਫੋਰਸ ਨਾਲ ਬਹੁਤ ਮਾਹੌਲ ਇਸ ਤਰ੍ਹਾਂ ਦਾ ਤੁਸੀਂ ਦੇਖਿਆ ਹੋਊਗਾ ਬਣਾਇਆ ਗਿਆ, ਸਾਰੇ ਕਾਲੀਆਂ ਪੱਗਾਂ ਬੰਨ੍ਹ ਕੇ ਟਾਸਕ ਫੋਰਸ ਸਾਰੀ ਆਸੇ-ਪਾਸੇ ਅਕਾਲ ਤਖਤ ਸਾਹਿਬ ਦੇ ਖੜੀ ਸੀ।
ਦੇਖੋ, ਇੱਕ ਗੱਲ ਹੈ ਵੀ ਸ਼੍ਰੋਮਣੀ ਕਮੇਟੀ ਵੱਲੋਂ ਟਾਸਕ ਫੋਰਸ ਲਾਈ ਤਾਂ ਗਈ ਸੀ, ਪਰ ਲੇਕਿਨ ਉਹਨਾਂ ਨੇ ਵੀ ਜਾਬਤੇ ਵਿੱਚ ਆਪਣੇ ਆਪ ਨੂੰ ਰੱਖਿਆ। ਐਵੇਂ ਉਹਨਾਂ ਦੇ ਉੱਤੇ ਕੋਈ ਆਪਾਂ ਦੋਸ਼ ਲਾਈਏ, ਨਹੀਂ, ਉਹ ਵੀ ਜਾਬਤੇ ਵਿੱਚ ਹੀ ਲਗਭਗ ਰਹੇ ਹੈ।
ਹੁਣ ਕੀ ਦੇਖਦੇ ਹੋ ਅੱਗੇ ਜਥੇਦਾਰ ਹੋਣਾਂ ਨੂੰ ਲੈ ਕੇ, ਕੋਈ ਉਹਨਾਂ ਦੀ ਨਿਯੁਕਤੀ ਨੂੰ ਲੈ ਕੇ ਕੁਝ ਹੋਰ ਅੱਗੇ ਕਰੋਗੇ ਤੁਸੀਂ? ਕਿਉਂਕਿ ਤੁਸੀਂ ਕਿਹਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਘਰ ਦੀ ਵੀ ਜਿਹੜਾ ਘਿਰਾਓ ਕੀਤਾ ਜਾਏਗਾ।
ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੀਆਂ ਸਿੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਅਸੀਂ ਸਾਰੇ ਬੈਠ ਕੇ ਇਸ ਉੱਤੇ ਵਿਚਾਰ ਕਰਾਂਗੇ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਤਾਂ ਸਨ ਸਾਡੇ ਨਾਲ ਬਾਬਾ ਹਰਨਾਮ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਤਮਾਮ ਗੱਲਾਂ ਦੇ ਉੱਪਰ ਜਿਹੜਾ ਚਾਨਣਾ ਪਾਇਆ, ਕਿਉਂਕਿ ਖਾਸ ਤੌਰ ਤੇ ਉਹਨਾਂ ਦੇ ਵੱਲੋਂ ਇਹ ਮੋਰਚਾ ਖੋਲ੍ਹਿਆ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਜਿਹੜੇ ਪੰਥ ਪ੍ਰਵਾਨਿਤ ਨਹੀਂ ਨੇ ਜਥੇਦਾਰ, ਉਹ ਸਨਮਾਨ ਨਾ ਕਰਨ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਸ਼੍ਰੀ ਹਰਿਮੰਦਰ ਸਾਹਿਬ।